ਤੇ ਇਸ ਤੋਂ ਬਾਅਦ ਆਪਾਂ ਵੱਢਣੀ ਆ ਪਿੰਡ, ਤੇ ਉੱਥੇ ਵੀ ਦਿਖਾਉਂਦੇ ਆ ਤੁਹਾਨੂੰ ਵਲੌਗ 'ਚ, ਬਣੇ ਰਹੋ ਵਲੌਗ ਦੇ ਨਾਲ। ਇੱਧਰਲੇ ਸਾਈਡ ਨਹਿਰ ਆ ਜਾਂਦੀ ਆ ਤੇ ਇੱਧਰ ਆ ਗਈ ਮਸ਼ੀਨ। ਇੱਧਰ ਨਹਿਰ ਆ, ਤੁਹਾਨੂੰ ਨਹਿਰ ਕਨੀ ਵੀ ਨਿਗਾਹ ਮਰਵਾਉਂਦੇ ਆ। ਵਿੱਚੇ ਹੋਊਗੀ ਦਾਤੀ। ਕੰਡੇ ਬਹੁਤ ਨੇ। ਕੰਡੇ ਬਹੁਤ ਨੇ ਉਰੇ ਤਾਂ। ਆਹ ਸਰਹੰਦ ਵਾਲੀ ਨਹਿਰ ਹੈ ਜਿਹੜੀ ਸਰਹੰਦ ਭਾਖੜਾ ਨਹਿਰ ਆਉਂਦੀ ਆ, ਉਹੀ ਨਹਿਰ ਆਉਂਦੀ ਆ ਉਹਦੇ ਤੇ। ਲੱਗਣ ਲੱਗਿਆ ਕੱਟ ਹੀ ਇੱਧਰ। ਆਪਣੇ 3 ਕਿੱਲੇ ਨੇ ਉਰੇ, ਤੇ ਵੈਸੇ ਤਾਂ ਚਾਰ ਕੁ ਟੈਂਕ ਹੁੰਦੇ ਨੇ 3 ਕਿੱਲਿਆਂ ਚੋਂ। ਦੇਖਦੇ ਆ ਕੀ ਕਹਿੰਦਾ ਝਾੜ ਇਹ 3 ਕਿੱਲਿਆਂ ਦਾ। ਇੱਧਰ ਥੋੜਾ ਜ਼ਮੀਨ ਦਾ ਹੀ ਫਰਕ ਆ। ਕਰਤੀ ਸ਼ੁਰੂਆਤ। ਤੇ ਆਪਣੇ 15 ਕਿੱਲੇ ਨਹਿਰ ਤੋਂ ਪਾਰ ਨੇ, ਉੱਧਰ ਵੀ ਦਿਖਾਉਂਗੇ ਤੁਹਾਨੂੰ ਪਿੰਡ ਵਾਲੀ ਸਾਈਡ। 4 ਕੁ ਵਜੇ ਦੇ ਕਰੀਬ ਚਲਾਉਂਗੇ ਉੱਧਰ ਵੀ ਮਸ਼ੀਨ। ਗਰਮੀ ਬਹੁਤ ਹੋ ਗਈ ਹੈ, ਦੁਪਹਿਰ ਦਾ ਟਾਈਮ ਹੋ ਰਿਹਾ 1:15 ਦਾ। ਤੂੜੀਆਂ ਵੀ ਬਣਨ ਲੱਗ ਗਈਆਂ ਵਿੱਚ ਵਿੱਚ। ਆਹ ਦੇਖੋ, ਇੱਧਰ ਚੱਲ ਰਹੀ ਹੈ ਤੂੜੀ ਵਾਲੀ ਸਾਹਮਣੇ। ਬੱਲਾਂ ਬਹੁਤ ਤਿੜਕ ਰਹੀਆਂ ਨੇ, ਘੱਟੋ ਘੱਟ 10 ਕੁ ਮੋਇਸਚਰ ਦੇ ਲਾਗੇ ਬੰਨੇ ਹੈਗੀ ਆ ਇਹ, ਸੁੱਕ ਗਈ ਕਣਕ ਜ਼ਿਆਦਾ। ਇੱਧਰ ਰਾਹ ਨਹੀਂ ਹੈਗਾ ਕਿਧਰੇ ਸਾਈਡ ਨੂੰ, ਇੱਥੋਂ ਬਹੁਤ ਔਖੀ, ਇੱਥੋਂ ਮਸ਼ੀਨ ਲਗਭਗ ਲੰਘਦੀ ਹੀ ਨਹੀਂ ਹੈਗੀ। ਹੁਣ ਇੱਧਰਲੀ ਸਾਈਡ ਵੱਢ ਕੇ ਵਿਹਲਾ ਹੋਇਆ ਗਵਾਂਢੀਆਂ ਦੇ ਖੇਤ, ਤਾਂ ਇੱਥੇ ਮਸ਼ੀਨ ਆਈ ਹੈ, ਨਹੀਂ ਤਾਂ ਪਹਿਲਾਂ ਹੀ ਵੱਢ ਦੇਣੀ ਸੀ। ਪਰ ਰਾਹ ਦੀ ਪ੍ਰੋਬਲਮ ਆਉਂਦੀ ਆ ਉਰੇ। ਇੱਧਰ ਪਿੱਛੇ ਸਿੱਟੇ ਚੁਗ ਰਹੇ ਨੇ। ਭਰ ਗਿਆ ਟੈਂਕ ਪਹਿਲਾਂ, ਤੇ ਦੋ ਤਿੰਨ ਗੇੜੇ ਆ ਗਏ 1.5 ਕਿੱਲੇ ਦੇ ਉੱਪਰ ਨੂੰ। ਗਰਮੀ ਬਹੁਤ ਹੋ ਗਈ ਹੈ ਬਈ, ਬੱਲਾਂ ਤਿੜਕ ਰਹੀਆਂ ਨੇ।
ਲੋ ਜੀ, ਚੱਲ ਪਈ ਮਸ਼ੀਨ ਦੂਏ ਘੇਰੇ ਦੇ ਵਿੱਚ ਤੇ ਹਵਾ ਵੀ ਸੋਹਣੀ ਚੱਲ ਰਹੀ ਆ ਹੁਣ ਤਾਂ, ਪਹਿਲਾਂ ਖੜ ਗਈ ਸੀ ਹਵਾ। ਤੇ ਦੋ ਟੈਂਕ ਪੈ ਗਏ ਇਹ 'ਚ, ਇੱਕ ਟੈਂਕ ਪੌਣਾ ਕੁ ਟੈਂਕ ਪਿਆ ਇੱਕ ਤਾਂ, ਤੇ ਇੱਕ ਫੁੱਲ ਪਿਆ। ਇਹ ਇਸ ਸਾਲ ਜ਼ਮੀਨ ਦਾ ਫਰਕ ਹੈ, ਦਾਣਾ ਥੋੜਾ ਜਿਹਾ ਬਰੀਕ ਆ। ਜਿਹੜੀ ਪਹਿਲਾਂ ਆਪਾਂ ਕਣਕ ਵੱਢੀ ਆ ਪਿੰਡ ਵਾਲੀ ਸਾਈਡ, ਉਹ 'ਚ ਦਾਣਾ ਠੀਕ ਸੀ ਹਜੇ ਮੰਡੀ ਕੋਲ, ਇਹ 'ਚ ਥੋੜਾ ਦਾਣਾ ਬਰੀਕ ਆ। ਤੁਹਾਨੂੰ ਚੈੱਕ ਵੀ ਕਰਾ ਦਿੰਦੇ ਆ ਉੱਪਰ ਚੜ੍ਹ ਕੇ, ਇੱਕ ਮਿੰਟ। ਇਹਦਾ ਦਾਣਾ ਥੋੜਾ ਮੱਜੂਗਾ ਉਹਦੇ ਨਾਲ, ਉਹਦਾ ਦਾਣਾ ਬਹੁਤ ਮੋਟਾ ਸੀ। ਉਹਦਾ ਆਪਣੀ ਉਦਾਂ ਰਾਤ ਨੂੰ ਤੁਲ ਗਈ ਸੀ, ਉਹਦਾ ਰਿਹਾ ਝਾੜ 22 ਕੁਆਂਟਲ ਦਾ। ਠੀਕ ਆ ਝਾੜ ਤਾਂ ਵੈਸੇ।
21 ਕੁਆਂਟਲ ਦਾ ਨਿਕਲਿਆ ਬਾਈ, ਝੂਠ ਬੋਲਦਾ ਇਹ।
ਚੱਲ 21.5 ਦਾ ਹੋ ਗਿਆ ਸੀ।
ਬਾਈ, ਇਹੀ ਝੂਠ ਨੇ ਦੁਨੀਆ ਮਾਰੀ ਪਈ ਆ।
ਲਓ ਜੀ, ਲਗਭਗ ਨਿਬੜ ਗਿਆ ਇੱਧਰ ਕੰਮ, ਦੋ ਕੁ ਗੇੜੇ ਰਹਿ ਗਏ ਬਸ ਆਹੀ। ਇੰਨੀ ਕੁ ਟਰਾਲੀ 'ਚ ਮਾਲ ਹੋਇਆ ਦੇਖ ਲਓ। ਤੇ ਆਹ ਦੋ ਗੇੜੇ ਰਹਿ ਗਏ, ਇਹਦੇ ਬਾਅਦ ਦਾਣੇ ਕੱਢ ਕੇ ਚੱਲੂਗੇ ਮੰਡੀ 'ਚ ਨੂੰ ਆਪਾਂ। ਤੇ ਮੰਡੀ ਦਾ ਵਿਊ ਆਪਾਂ ਲਾਸਟ 'ਚ ਦਿਖਾਉਂਗੇ ਤੁਹਾਨੂੰ। ਕਿ ਆਪਾਂ ਮੰਡੀ 'ਚ ਟਰਾਲੀ ਲੈ ਕੇ ਕਿਆ
ਇੱਕ ਵੀ ਦਾਣਾ ਮਾਜੂ ਨਹੀਂ।
ਭੀੜ ਬਹੁਤ ਹੋ ਗਈ ਮੰਡੀ 'ਚ ਪਹਿਲਾਂ ਨਾਲੋਂ। ਮੌਸਮ ਵੀ ਬਹੁਤ ਖਰਾਬ ਹੋ ਰਿਹਾ, ਤਾਂ ਕਰਕੇ ਲੋਕ ਕਾਹਲੀ ਕਰ ਰਹੇ ਨੇ ਹੁਣ ਵਢਾਉਣ ਦੀ, ਤੇ ਮਸ਼ੀਨਾਂ ਤੇ ਵੀ ਕਾਫੀ ਜ਼ੋਰ ਪੈ ਗਿਆ। ਹੁਣ ਬੈਕ ਲਾਉਣੇ ਆ ਟਰਾਲੀ ਇੱਥੇ ਦਿਖਾਉਣੇ। ਮੌਸਮ ਹੋ ਗਿਆ ਪੂਰਾ ਖਰਾਬ, ਆਪਾਂ ਪਿੰਡ ਵਾਲੀ ਵੱਢਣ ਆਏ ਸੀ ਅੱਜ, ਮੌਸਮ ਪੂਰਾ ਖਰਾਬ ਹੋ ਗਿਆ, ਨੇਰੀ ਆਉਣ ਦੇ ਪੂਰੇ ਆਸਾਰ ਹੋ ਗਏ, ਹਵਾ ਚੱਲ ਵੀ ਪਈ ਥੋੜੀ ਥੋੜੀ। ਤੇ ਆ ਦੋ ਟਰਾਲੀਆਂ ਆਪਾਂ ਭਰ ਕੇ ਫੁੱਲ ਸ਼ੈਲਰ 'ਚ ਲਾ ਕੇ ਆਉਂਗੇ, ਬਾਕੀ ਬਾਅਦ 'ਚ ਦੇਖੀ ਜਾਊ ਕਿੰਨੀ ਕੁ ਵੱਢੀ ਜਾਂਦੀ ਹੈ ਹਜੇ। ਜਦੋਂ ਦੁਪਹਿਰੇ ਦਿਖਾਇਆ ਸੀ ਤਾਂ ਬਿਲਕੁਲ ਧੁੱਪ ਪਈ ਸੀਗੀ, ਹੁਣ ਦੇਖੋ ਕੀ ਹਾਲ ਹੋਇਆ ਮੌਸਮ ਦਾ, ਇਹਦਾ ਕੁਛ ਨਹੀਂ ਪਤਾ ਲੱਗਦਾ। ਉਹ ਜੀ ਮੌਸਮ ਪੂਰਾ ਖਰਾਬ, ਕਣੀਆਂ ਵੀ ਆ ਗਈਆਂ ਨੇ, ਪਤਾ ਨਹੀਂ ਕੀ ਕਰੂਗਾ ਰੱਬ। ਮੈਨੂੰ ਤਾਂ ਨਹੀਂ ਲੱਗਦਾ ਵੀ ਕੰਮ ਤਰੂਗਾ ਅੱਜ, ਅੱਧ ਵਿਚਾਲੇ ਖੜਾਊਗਾ ਤਾਂ। ਬੰਦੇ ਖੜੇ ਸਾਡੇ ਸਾਰੇ ਹੀ ਇੱਧਰ।
ਕੁਝ ਪਤਾ ਨਹੀਂ ਲੱਗ ਰਿਹਾ ਮੌਸਮ ਦਾ ਕੀ ਹੋ ਰਿਹਾ। ਕਣੀਆਂ ਆ ਗਈਆਂ ਨੇ। ਹਜੇ ਆਹੀ ਟਰਾਲੀ, ਪਹਿਲੀ ਟਰਾਲੀ ਚੱਲ ਰਹੀ ਆ, ਥੱਲੜਾ ਘੇਰਾ ਵੱਢਿਆ ਹਜੇ ਤੱਕ। ਮੌਸਮ ਦੇਖੋ ਤੁਸੀਂ, ਚੈੱਕ ਕਰੋ ਵੀ ਮੌਸਮ। ਮੌਸਮ ਚੈੱਕ ਕਰੋ ਜੀ ਕਿੰਨਾ ਖਰਾਬ ਹੋ ਗਿਆ, ਮੀਂਹ ਬਹੁਤ ਆ ਗਿਆ। ਇੱਧਰ ਇੱਕ ਟਰਾਲੀ ਚ ਪਵਾ ਲਈ ਕਣਕ, ਗਿੱਲਾ ਹੋ ਜਾਣਾ ਫਿਰ, ਤਾਂ ਕਰਕੇ ਵੱਧ ਨਹੀਂ ਪਵਾਈ ਹੈਗੀ। ਇਹਨੂੰ ਕੱਢਦੇ ਆ ਬਾਹਰ ਹੁਣ, ਜੇ ਜ਼ਿਆਦਾ ਮੀਂਹ ਆ ਗਿਆ ਕਿਤੇ ਗਾੜੇ ਨਾ ਜਾਵੇ। ਮੌਸਮ ਚੈੱਕ ਕਰੋ ਤੁਸੀਂ, ਇੱਧਰ ਸਾਹਮਣੇ ਆਪਣੇ ਮਸ਼ੀਨ ਚੱਲ ਰਹੀ ਆ, ਉਹ ਚੱਲ ਰਹੀ ਆ ਆਪਣੀ ਮਸ਼ੀਨ। ਤੇ ਥੋੜਾ ਲੇਟ ਹੋ ਗਿਆ, ਜੇ ਪਹਿਲਾਂ ਲਾ ਲੈਂਦੇ ਤਾਂ ਕਾਫੀ ਲਿਪੜ ਜਾਣਾ ਸੀ। ਹਨੇਰੀ ਆ ਗਈ ਫੁੱਲ। ਮੈਂ ਕਿਹਾ ਜੇ ਮੌਕੇ ਤੇ ਮੌਸਮ ਬਹੁਤ ਖਰਾਬ ਹੁੰਦਾ, ਅੱਜ ਪਹਿਲਾਂ ਵੀ ਦੱਸਿਆ ਹੋਇਆ ਸੀ ਵੀ ਮੌਸਮ ਖਰਾਬ ਹੋਣਾ ਆ। ਚਲੋ ਕੋਈ ਨਾ, ਜਿਹੜਾ ਕੁਛ ਰੱਬ ਨੇ ਕਰਨਾ ਉਹਨੇ ਤਾਂ ਕਰਨਾ ਹੀ ਆ, ਉਹ ਕਿਸੇ ਦੇ ਹੱਥ 'ਚ ਨਹੀਂ ਹੁੰਦਾ। ਬਹੁਤ ਹਨੇਰੀ ਆ ਗਈ, ਤੁਹਾਨੂੰ ਦਿਖਾਉਣੇ ਆ ਅੱਗੇ, ਬਣੇ ਰਹੋ ਬਲੌਗ ਦੇ ਨਾਲ। ਇਹ ਮੌਸਮ ਚੈੱਕ ਕਰੋ ਕਿੰਨਾ ਬੁਰਾ ਹਾਲ ਹੋਇਆ ਪਿਆ। ਮਸ਼ੀਨ ਬੰਦ ਕਰੂੰਗੇ ਹੁਣ ਤਾਂ, ਲਾਈਟਾਂ ਲਵਾ ਦੀਆਂ ਦੇਖੋ ਮਸ਼ੀਨ ਦੀਆਂ ਵੀ, ਬੱਲੀਆਂ ਬਹੁਤ ਉੱਡ ਰਹੀਆਂ ਨੇ, ਨੁਕਸਾਨ ਹੋ ਰਿਹਾ ਕਾਫੀ। ਬਸ ਆਹ ਕਿੱਲਾ ਵਢਾ ਕੇ ਬੰਦ ਕਰ ਦੇਣਾ, ਬਾਕੀ ਕੱਲ੍ਹ ਨੂੰ ਵਢਾਉਂਗੇ ਤੇ ਉਹ ਤੁਹਾਨੂੰ ਨੈਕਸਟ ਬਲੌਗ 'ਚ ਦਿਖਾਉਂਗੇ। ਇਹਨਾਂ ਨੂੰ ਹੁਣ ਭਰ ਕੇ ਸ਼ੈਲਰ 'ਚ ਲਾ ਕੇ ਆਉਂਗੇ। ਵੈਸੇ ਤਾਂ ਭਿੱਜ ਜਾਣੀਆਂ, ਜਾਣ ਦਾ ਕੋਈ ਫਾਇਦਾ ਨਹੀਂ, ਫਿਰ ਵੀ ਚਲੋ ਲਾ ਆਉਂਗੇ ਸ਼ੈਲਰ 'ਚ। ਬਹੁਤ ਬੁਰਾ ਹਾਲ ਆ, ਪੱਲੀਆਂ ਵੀ ਬਸਾਂ ਲੋਟ ਕਰੀਆਂ ਨੇ। ਫੁੱਲ ਤੇਜ਼ ਹਨੇਰੀ ਆ ਰਹੀ ਹੈ ਦੇਖੋ।
ਲੋਡ ਤਾਂ ਮੈਂ ਕਰੀਆਂ ਨੇ, ਇਹਨੇ ਕੀ ਕਰਿਆ ਏ?
ਆਹ ਦੇਖੋ ਸਫੈਦੇ ਜਮਾਂ ਟੇਢੇ ਕਰਤੇ।
ਆਹ ਦੇਖੋ ਜੀ, ਇਹ ਮੋਈ ਮੁੰਡਾ।
ਬਈ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜਿਹੜਾ ਮੇਰਾ ਵੀਰ ਦੇਖਦਾ ਬਲੌਗ ਨੂੰ ਸ਼ੇਅਰ ਕਰੋ, ਲਾਈਕ ਕਰੋ। ਉਹ ਟੂਲ 'ਚ ਪਈਆਂ ਚੱਪਲਾਂ ਤੇਰੀਆਂ। ਆਹ ਦੇਖੋ ਲਾਈਟਾਂ ਲਵਾਤੀਆਂ ਮਸ਼ੀਨ ਦੀਆਂ, ਕੁਝ ਨਹੀਂ ਦਿਖ ਰਿਹਾ ਹੈਗਾ, ਬਹੁਤ ਬੁਰਾ ਹਾਲ ਆ। ਕਣਕ ਦਾ ਨਾੜ ਬਹੁਤ ਉੱਡ ਰਿਹਾ। ਦੇਖੋ ਬਿਜਲੀ ਲਸ਼ਕ ਰਹੀ ਆ।
ਨੁਕਸਾਨ ਹੈ ਇੱਕ ਤਰ੍ਹਾਂ ਦਾ, ਹੁਣ ਤਾਂ ਕੋਈ ਚਲਾਉਣ ਦਾ ਫਾਇਦਾ ਨਹੀਂ ਹੈ। ਸ਼ਾਇਦ ਆ ਵੀ ਕਿੱਲਾ ਸੀ, ਦੋ ਗੇੜੇ ਬਸ ਇੱਕ ਟੈਂਕ ਭਰਾ ਕੇ ਕੱਢ ਲੈਣੀ ਆ ਬਾਹਰ ਮਸ਼ੀਨ। ਦੇਖੋ ਲਾਈਟਾਂ ਵੀ ਲਾਤੀਆਂ ਮਸ਼ੀਨ ਦੀਆਂ। ਲਾਈਟਾਂ ਮੂਹਰੇ ਦੇਖੋ ਦਿਖ ਰਿਹਾ ਹੂੰ, ਬਾਰਿਸ਼ ਬਹੁਤ ਤੇਜ਼ ਹੋਊਗੀ। ਇੱਕ ਟਰਾਲੀ ਆਪਾਂ ਭਰ ਕੇ ਬਾਹਰ ਕੱਢਤੀ ਪਹੇ 'ਚ। ਦੇਖੋ ਬਿਜਲੀ। ਮੌਸਮ ਖਰਾਬ ਤੋਂ ਬਾਅਦ ਹੁਣ ਆਹੀ ਟੈਂਕ ਪਵਾ ਕੇ ਕਿੱਲਾ ਵੱਢਿਆ ਗਿਆ। ਚੱਲੂਗੇ ਸੈਲਰ ਤੇ ਜਾਊਂਗੇ ਹੁਣ ਤੇ ਉੱਥੇ ਸ਼ੈੱਡ ਥੱਲੇ ਲਾਉਣੇ ਆ ਟਰੈਕਟਰਾਂ ਨੂੰ। ਮੌਸਮ ਦੇਖੋ ਤੁਸੀਂ ਕੀ ਹੋ ਰਿਹਾ, ਬਹੁਤ ਬੱਦਲ ਖੜਾ ਆ। ਹਨੇਰੀ ਤਾਂ ਬੰਦ ਹੋ ਗਈ, ਕੋਈ ਕੋਈ ਕਣੀ ਪੈ ਰਹੀ ਹੈ। ਮਿਲਦੇ ਆ ਹੁਣ ਤੁਹਾਨੂੰ ਨੈਕਸਟ ਵਲੌਗ ਵਿੱਚ।